ਤਾਂ ਜਲੰਧਰ ਬਾਈਪਾਸ ਦੇ ਨੇੜੇ ਸਥਿਤ ਦਾਣਾ ਮੰਡੀ ਦੇ ਨਾਲ ਲੱਗਦੇ ਇੱਕ ਨਿੱਜੀ ਹੋਟਲ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਹੋਟਲ ਦੇ ਕਮਰੇ ਦੇ ਵਿੱਚ ਇੱਕ ਲੜਕੀ ਦੀ ਲਾਸ਼ ਬਰਾਮਦ ਹੋਈ। ਜਾਣਕਾਰੀ ਦੇ ਮੁਤਾਬਿਕ ਦੇਰ ਰਾਤ ਲੜਕੀ ਇੱਕ ਲੜਕੇ ਦੇ ਨਾਲ ਹੋਟਲ ਦੇ ਵਿੱਚ ਆਈ ਸੀ। ਅੱਜ ਸਵੇਰੇ ਦੋਹਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ, ਜਿਸ ਤੋਂ ਬਾਅਦ ਲੜਕਾ ਹੋਟਲ ਛੱਡ ਕੇ ਚਲਾ ਗਿਆ। ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਜਦੋਂ ਹੋਟਲ ਦੇ ਕਮਰੇ ਦਾ ਦਰਵਾਜ਼ਾ ਨਹੀਂ ਖੁੱਲਿਆ ਤਾਂ ਹੋਟਲ ਕਰਮਚਾਰੀਆਂ ਨੂੰ ਸ਼ੱਕ ਹੋਇਆ। ਇਸ ਤੋਂ ਬਾਅਦ ਦੂਜੀ ਚਾਬੀ ਦੇ ਨਾਲ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਗਿਆ। ਕਮਰੇ ਦੇ ਅੰਦਰ ਬਿਸਤਰੇ ਉੱਤੇ ਲੜਕੀ ਅਰਧਨਗਨ ਹਾਲਤ ਦੇ ਵਿੱਚ ਮ੍ਰਿਤਕ ਮਿਲੀ। ਤੁਰੰਤ ਇਸ ਦੀ ਸੂਚਨਾ ਹੋਟਲ ਪ੍ਰਬੰਧਨ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪੁੱਜਦੀ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਹਜੇ ਇਤਲਾਹ ਮਿਲੀ ਹੈ। ਇਤਲਾਹ ਮਿਲਣ ਤੇ ਬਾਅਦ 'ਚ ਇੱਥੇ ਪਹੁੰਚੇ। ਹੋਟਲ ਦੇ ਵਿੱਚ ਇੱਕ ਡੈੱਡ ਬੋਡੀ ਸੀ। ਡੈੱਡ ਬੋਡੀ ਤੋਂ ਬਾਅਦ 'ਚ ਇਹ ਸਾਰੇ ਇਕੱਠੇ ਸਬੂਤ ਕਰਨ ਤੋਂ
अर्धनग्न हालत में थी या नग्न हालत में थी लड़की की बॉडी?
ਅੱਧ ਨਗਨ ਚ।
अर्धनग्न। तो सर, इनका रिकॉर्ड चेक किया गया है कि क्या किस नाम से है या कैसे है?
ਰਿਕਾਰਡ ਕਰ ਰਹੇ ਜੀ, ਚੈੱਕ ਚੈੱਕ ਕਰ ਕਰਕੇ ਦੱਸਾਂਗੇ ਸਭ ਕੁਝ ਜੀ।
ਠੀਕ ਹੈ। ਕਿੱਥੇ ਰਹਿਣ ਵਾਲੇ ਕੁਝ ਪਤਾ ਲੱਗਿਆ ਸਰ? ਕੋਈ ਆਧਾਰ ਕਾਰਡ ਦੇ ਉੱਤੇ?
ਅ, ਨਹੀਂ, ਅਜੇ ਨਹੀਂ, ਅਜੇ ਨਹੀਂ।
ਸਰ, ਉਮਰ ਕਿੰਨੀ ਕੁ ਹੋਊਗੀ ਜੀ?
ਤੀਹ ਪੈਂਤੀ ਸਾਲ ਲਗਭਗ
ਸਰ, ਇਹ ਇਹ ਜੋੜੇ ਚ ਆਏ ਸੀਗੇ ਜਾਂ ਇਕੱਲੀ ਆਈ ਸੀ ਲੜੀ ਲੜਕੀ? ਇੱਥੇ?
ਜੋੜੇ ਵਿੱਚ।
ਜੋ
ਠੀਕ ਹੈ। ਤੇ ਉਹ ਮੁੰਡਾ ਇੱਥੇ ਨਹੀਂ ਮਿਲਿਆ ਮੁੰਡਾ?
ਨਹੀਂ, ਮੁੰਡਾ ਨਹੀਂ ਮਿਲਿਆ ਜੀ ਇੱਥੇ।
ਸਰ, ਇਹ ਕਦੋਂ ਆਏ, ਕਦੋਂ ਸੀ ਇੱਥੇ?
ਬਾਰਾਂ, ਸਾਢੇ ਬਾਰਾਂ ਜੀ।
ਅੱਜ ਸਾਢੇ ਬਾਰਾਂ ਵਜੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਤਫਤੀਸ਼ ਕੀਤੀ ਜਾ ਰਹੀ ਸਰ?
ਪੜਤਾਲ ਚੱਲ ਰਹੀ, ਤਫਤੀਸ਼ ਚੱਲ ਰਹੀ, ਉਸ ਤੋਂ ਬਾਅਦ ਚ ਦੱਸਾਂਗੇ ਸਭ ਕੁਝ ਜੋ ਵੀ ਹੈਗਾ ਤੁਸੀਂ।
ਠੀਕ ਹੈ ਸਰ, ਓਕੇ।